ਦੇਖੋ ਜੀ, ਮੈਂ ਤੇ ਸਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਹਿਲੇ ਵੀ ਗੱਲ ਕਹੀ ਸੀ, ਜੇ ਸਾਡਾ ਇਹਨਾਂ ਨਾਲ ਗੱਠਜੋੜ ਹੋ ਜਾਂਦਾ ਤੇ ਸਾਡਾ ਕੁਝ ਨਹੀਂ ਸੀ ਰਹਿਣਾ ਆਪ ਨਾਲ, ਤੇ ਤੁਹਾਡਾ BJP ਨਾਲ ਹੋ ਗਿਆ, ਤੁਹਾਡਾ ਕੁਝ ਨਹੀਂ ਸੀ ਰਹਿਣਾ। ਅਸੀਂ ਤੇ ਆਪਣਾ ਬਚਾਅ ਕਰ ਲਿਆ। ਮੈਂ ਇਮਾਨਦਾਰੀ ਦੇ ਨਾਲ ਇਹ ਚਾਹੁੰਦਾ ਕਿ ਰੀਜਨਲ ਪਾਰਟੀਆਂ ਪੰਜਾਬ ਪੰਜਾਬ ਜਾਂ ਦੇਸ਼ ਭਰ ਚ ਬਚ ਕੇ ਰਹਿਣ। ਅਸੀਂ ਤੇ ਇਹਨਾਂ ਨੂੰ ਕੋਈ ਨੇਕ ਸਲਾਹ ਹੀ ਦੇ ਸਕਦੇ, ਕਈ ਵਾਰ ਵਿਰੋਧੀ ਵੀ ਨੇਕ ਸਲਾਹ ਦੇ ਦਿੰਦੇ। ਦੇਖੋ ਜੀ, ਮੈਂ ਤੇ ਸਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਹਿਲੇ ਵੀ ਗੱਲ ਕਹੀ ਸੀ, ਜੇ ਸਾਡਾ ਇਹਨਾਂ ਨਾਲ ਗੱਠਜੋੜ ਹੋ ਜਾਂਦਾ ਤੇ ਸਾਡਾ ਕੁਝ ਨਹੀਂ ਸੀ ਰਹਿਣਾ ਆਪ ਨਾਲ, ਤੇ ਤੁਹਾਡਾ BJP ਨਾਲ ਹੋ ਗਿਆ, ਤੁਹਾਡਾ ਕੁਝ ਨਹੀਂ ਸੀ ਰਹਿਣਾ। ਅਸੀਂ ਤੇ ਆਪਣਾ ਬਚਾਅ ਕਰ ਲਿਆ। ਮੈਂ ਇਮਾਨਦਾਰੀ ਦੇ ਨਾਲ ਇਹ ਚਾਹੁੰਦਾ ਕਿ ਰੀਜਨਲ ਪਾਰਟੀਆਂ ਪੰਜਾਬ ਪੰਜਾਬ ਜਾਂ ਦੇਸ਼ ਭਰ ਚ ਬਚ ਕੇ ਰਹਿਣ। ਅਸੀਂ ਤੇ ਇਹਨਾਂ ਨੂੰ ਕੋਈ ਨੇਕ ਸਲਾਹ ਹੀ ਦੇ ਸਕਦੇ, ਕਈ ਵਾਰ ਵਿਰੋਧੀ ਵੀ ਨੇਕ ਸਲਾਹ ਦੇ ਦਿੰਦੇ, ਆਪਣੇ ਕਈ ਵਾਰ ਗਲਤ ਸਲਾਹ ਦੇ ਦਿੰਦੇ। ਪੰਜਾਬ ਦਾ ਕੋਈ ਮੁੱਦਾ ਹੱਲ ਕਰਵਾਇਆ? ਅੱਜ ਮੈਂ ਸੁਣ ਰਿਹਾ ਸੀ ਇਹ ਗੱਲ ਕਹਿੰਦੇ ਕਿਸੇ Akali Dal ਦੇ ਸਪੋਕਸਮੈਨ ਨੂੰ ਕਿ ਇਲੈਕਸ਼ਨ ਕੋਡ ਲੱਗ ਗਿਆ, ਹੁਣ ਤੁਸੀਂ ਕਰ ਤੇ ਕੁਝ ਨਹੀਂ ਸਕਦੇ, ਸਾਨੂੰ ਝੂਠਾ ਸੱਚਾ ਕੋਈ ਲਾਰਾ ਹੀ ਲਾ ਦਿਓ ਕਿ ਆਂਦੇ ਅਸੀਂ ਕਰਾਂਗੇ ਜੀ। ਇਹ ਵੀ ਕੋਈ ਗੱਲ ਹੈ ਜੀ? ਜੇ ਪੰਜ ਸਾਲ ਸਰਕਾਰ 'ਚ ਰਹਿੰਦੇ ਆ ਕਿਸਾਨਾਂ ਦਾ ਮੁੱਦਾ, ਪੰਜਾਬ ਦੇ ਬਾਰਡਰਾਂ ਦੇ ਮੁੱਦੇ, ਸਾਡੀ ਆਰਮੀ ਦੀ ਭਰਤੀ ਦੇ ਮੁੱਦੇ, ਸਾਡੇ ਨਾਲ ਕੀਤੀਆਂ ਗਈਆਂ ਜ਼ਿਆਦਤੀਆਂ, ਉਹਦਾ ਤਾਂ ਅਜੇ ਤੱਕ ਨਹੀਂ ਇਹਨਾਂ ਨੇ ਕੋਈ ਗੱਲ ਕੀਤੀ। ਕੋਈ ਭਾਵੇਂ ਬੰਦੀ ਸਿੰਘਾਂ ਦੀ ਗੱਲ ਕਰ ਲਓ, ਭਾਵੇਂ ਵਾਰਿਸ ਪੰਜਾਬ ਵਾਲਿਆਂ ਦੀ ਗੱਲ ਕਰ ਲਓ, ਭਾਵੇਂ ਸਾਡੇ ਫੱਟੜ ਤਿੰਨ ਸੌ ਤੋਂ ਵੱਧ ਕਿਸਾਨ ਪਏ, ਸ਼ੁਭ ਕਰਨ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਰਿਹਾ। ਕੋਈ ਇੱਕ ਸਿੰਗਲ ਇਸ਼ੂ ਪਹਿਲੇ Akali Dal ਜਾਂ ਤੇ ਕਰਵਾ ਕੇ ਆਂਦਾ। ਜੇ ਤੇ ਹੋਂਦ ਬਚਾਣੀ ਹੈ ਤੇ ਕਾਂਗਰਸ ਵਰਗਾ ਸਾ ਸੁਖਬੀਰ ਸਿੰਘ ਜੀ ਲਾਈਨ ਖਿੱਚ ਕੇ ਲੜੋ, ਤੇ ਜੇ ਬਿਲਕੁਲ ਥੱਲੇ ਲੱਗਣਾ ਤੇ ਪੰਜਾਬ ਦੇ ਇੰਟਰਸਟ ਨੂੰ ਛਿੱਕੇ ਟੰਗ ਕੇ ਸਾਰਾ ਕੁਝ ਤੁਸੀਂ ਵੇਚ ਦੇਣਾ, ਤੇ ਅੱਗੇ ਵੀ ਪੰਜਾਬੀਆਂ ਨੂੰ ਤੁਹਾਡੇ ਤੋਂ ਕੋਈ ਬਹੁਤ ਬਹੁਤੀ ਆਸ ਉਮੀਦ ਹੈ ਨਹੀਂ। ਫਿਰ ਜਾਓ ਤਗੜੇ ਹੋ ਕੇ ਇਹਨਾਂ ਨਾਲ ਸਮਝੌਤਾ ਕਰੋ ਤੇ ਪਿੰਡਾਂ ਵਿੱਚ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਤੁਹਾਡੀ ਫਿਰ ਕਿਸ ਕਿਸਮ ਦੀ ਰਿਸੈਪਸ਼ਨ ਤੁਹਾਨੂੰ ਆਪਣੇ ਵੋਟਰ ਵੱਲੋਂ ਹੀ ਮਿਲਦੀ, ਕਿਉਂਕਿ Akali Dal ਦਾ ਜਿਹੜਾ ਮੇਨ ਸਟੇ ਹੈ ਉਹ ਕਿਸਾਨ ਤੇ ਪੇਂਡੂ ਲੋਕ। ਆਲਰੇਡੀ ਕਿਸਾਨ ਜਿੰਨੀਆਂ ਵੀ ਸੰਸਥਾਵਾਂ ਹੈ ਨੇ, ਉਹਨਾਂ ਨੇ ਆਲਰੇਡੀ ਕਹਿ ਦਿੱਤਾ ਕਿ BJP ਨੂੰ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ, ਇਹਨਾਂ ਦਾ ਵਿਰੋਧ ਕਰਨਾ ਤਗੜੇ ਹੋ। ਤੇ Akali Dal ਜੇ ਇਸ ਦੇ ਬਾਵਜੂਦ ਵੀ ਪੰਜਾਬ ਦੇ ਇੰਟਰਸਟ ਦੇ ਖਿਲਾਫ ਇਹਨਾਂ ਨਾਲ ਕੋਈ ਸਮਝੌਤਾ ਕਰਨਾ ਚਾਹੁੰਦਾ, best of luck to them. ਮੈਂ ਤੇ ਇਹਨਾਂ ਨੂੰ ਫੇਰ ਬੈਸਟ ਆਫ ਲੱਕ ਹੀ ਕਹਿ ਸਕਦਾ।